ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜੀਰੀ ਦਾ ਸੀਜ਼ਨ ਹੈ, ਜੀਰੀ ਲਾ ਰਹੇ ਆਂਗੇ। ਤੇ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਏਰੀਏ 'ਚ ਜੀਰੀ ਲੱਗ ਰਹੀ ਹੈ, ਕਿਹੜੇ 'ਚ ਇਹ ਨਹੀਂ ਲੱਗ ਰਹੀ, ਕਿਹੜੀ ਜੀਰੀ ਲੱਗ ਰਹੀ ਹੈ। ਸਾਡੇ ਉਰੇ ਊਸ਼ਾ ਲੱਗ ਰਹੀ ਹੈ, ਨੰਬਰ 1 ਲੱਗ ਰਹੀ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ 'ਚ ਜੀਰੀ ਕਿਹੜੀ ਕਿਹੜੀ ਲੱਗ ਰਹੀ ਹੈ। ਤੇ ਲਾਈਟ ਦੱਸਿਓ ਵੀ ਲਾਈਟ ਕਿੰਨੀ ਕੁ ਆ ਰਹੀ ਹੈਗੀ, ਕਿਹੜੇ ਕਿਹੜੇ ਏਰੀਏ 'ਚ ਘੱਟ ਆ ਰਹੀ ਹੈ, ਕਿਹੜੇ ਕਿਹੜੇ ਏਰੀਏ 'ਚ ਕਿੰਨੀ ਕੁ ਲਾਈਟ ਆ ਰਹੀ ਹੈ, ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਨਾਲ ਆਪਦਾ ਪਿੰਡ ਜ਼ਰੂਰ ਲਿਖ ਕੇ ਪਾਇਓ। ਤੇ ਇੱਕ ਤੁਹਾਨੂੰ ਨਹੁੰ ਮਾਸ ਦਾ ਰਿਸ਼ਤਾ ਕਹਿੰਦੇ ਹੁੰਦੇ ਨੇ ਜਿਹੜਾ, ਉਹ ਤੁਹਾਨੂੰ ਨਹੁੰ ਮਾਸ ਦਾ ਰਿਸ਼ਤਾ ਜਿਹੜਾ ਉਹ ਤੁਹਾਨੂੰ ਅੱਜ ਦਿਖਾਉਣੇ ਆ ਵੀ ਕੀ ਨਹੁੰ ਮਾਸ ਦਾ ਰਿਸ਼ਤਾ ਕੀ ਹੁੰਦਾ। ਜਿਹੜੀਆਂ ਆਹ ਮਣਾਂ ਨੇਗੀਆਂ, ਇਹ ਖੂਹ ਦੀਆਂ ਨੇਗੀਆਂ। ਇਹ ਆਪਣਾ ਪੁਰਾਣਾ ਖੂਹ ਤੀ ਪਹਿਲਾਂ ਬੁੜਿਆਂ ਦਾ, ਹਲਟੀ ਵੇਲੇ ਦਾ। ਉਹ ਖੂਹ ਦੀਆਂ ਮਣਾਂ ਸਾਈਡ 'ਤੇ ਡਿੱਗ ਪਈਆਂ ਤੇ ਉਹ ਅਸੀਂ ਨੇ ਲਿਆ ਕੇ ਉਰੇ ਬੈਠਣ ਵਾਸਤੇ ਰੱਖ ਲਈਆਂ। ਤੇ ਵੀ ਚੱਲ ਬੈਠਣ ਵਾਸਤੇ ਵੀ ਸਮੈਂਟ ਸਮੁੰਟ ਪੂਰਾ ਹਾਰਡ ਸਮੈਂਟ ਲੱਗਿਆ ਹੋਇਆ। ਜੇ ਤਾਂ ਹੁਣ ਵਾਲਾ ਸਮੈਂਟ ਹੁੰਦਾ ਫਿਰ ਤਾਂ ਉੱਥੇ ਹੀ ਖਿੰਡ ਜਾਂਦਾ ਇਹ। ਚੱਲ ਅਸੀਂ ਨੇ ਲਿਆ ਕੇ ਉਰੇ ਰੱਖ ਲਿਆ ਵੀ ਚੱਲ ਬੈਠ ਬੂਠ ਜਾਂਦੇ ਆ ਬੰਦੇ, ਹੈ ਨਾ। ਤੇ ਉੱਥੇ ਮਤਲਬ ਜਿਹੜਾ ਆਪਣਾ ਖੂਹ ਸੀਗਾ, ਉੱਥੋਂ ਲਿਆ ਕੇ ਆਪਾਂ ਨੇ ਉਰੇ ਰੱਖ ਲਈਆਂ। ਤੇ ਇੱਕ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਜਿਹੜਾ, ਕਿਤੇ ਵਾਸਤੇ ਦੇਖ ਲਿਓ ਜਿੱਥੇ ਕਿਤੇ ਖੂਹ ਹੋਊਗਾ ਉਹਦੇ ਲਵੇ ਪਿੱਪਲ ਜਾਂ ਬਰੋਟਾ ਉਹਦੀ ਜੜ੍ਹ 'ਚ ਜ਼ਰੂਰ ਹੋਊਗਾ। ਪਿੱਪਲ ਲਾ ਲਓ, ਬਰੋਟਾ ਲਾ ਲਓ, ਅਸਲ ਵਿੱਚ ਪਿੱਪਲ ਹੀ ਹੁੰਦਾ ਜ਼ਿਆਦਾ। ਤੇ ਉਹੀ ਗੱਲ ਤੁਹਾਨੂੰ ਮੈਂ ਦਿਖਾਉਣਾ ਵੀ ਇੱਥੇ ਆਪਾਂ ਨੇ ਲਿਆ ਕੇ ਆਪਣੇ ਕੋਠੇ ਲਵੇ, ਆਹ ਦੇਖੋ ਆਪਣੇ ਮੋਟਰ ਆ ਗਈ ਆਪਣੀ, ਤੇ ਕੋਠੇ ਲਵੇ ਆਪਾਂ ਨੇ ਲਿਆ ਕੇ ਇਹ ਰੱਖ ਲਿਆ ਸੀਗਾ। ਤੇ ਆਹ ਦੇਖੋ ਪਿੱਪਲ ਹੋ ਰਿਹਾ ਹੈਗਾ ਇੱਥੇ ਇਹਦੀ ਜੜ੍ਹ 'ਚ, ਹਨਾ। ਇਹ ਇੱਕ ਉਹੀ ਗੱਲ ਆਪਾਂ ਕਹਿੰਦੇ ਵੀ ਨਹੁੰ ਮਾਸ ਦਾ ਰਿਸ਼ਤਾ ਹੀ ਹੁੰਦਾ ਇਹ। ਇਹ ਆਮ ਨਹੀਂ ਇਹ ਹੁੰਦਾ ਹੈਗਾ ਛੇਤੀ, ਤੇ ਇਹ ਖੂਹਾਂ 'ਚ ਜ਼ਿਆਦਾ ਦੇਖਿਆ ਜਾਂਦਾ ਹੁੰਦਾ। ਪਿੱਪਲ ਹੋਇਆ, ਬਰੋਟਾ ਹੋਇਆ, ਪਿੱਪਲ ਜ਼ਿਆਦਾ ਹੁੰਦਾ ਵੈਸੇ। ਤੇ ਅਸੀਂ ਨੇ ਲਿਆ ਕੇ ਉਰੇ ਰੱਖ ਲਿਆ, ਦੇਖ ਲੈ ਇਹਦੀ ਜੜ੍ਹ 'ਚ ਆਟੋਮੈਟਿਕ ਹੋ ਗਿਆ। ਆਹ ਦੇਖੋ ਮੈਂ ਦੋ ਦੋ ਚਾਰ ਚਾਰ ਪੱਤੇ ਕੱਢ ਰੱਖੇ ਨੇਗੇ। ਤੇ ਹੋਇਆ ਵੀ ਜੜ੍ਹ 'ਚ, ਜੜ੍ਹ 'ਚ ਹੋ ਕੇ ਇੱਧਰ ਨੂੰ ਟੇਢਾ ਹੋ ਰਿਹਾ ਹੈਗਾ ਵੀ ਮਤਲਬ ਉੱਤੋਂ ਐ ਨੂੰ ਸਾਈਡ ਤੋਂ ਹੋ ਕੇ ਲੰਘਣ ਨੂੰ। ਇਹ ਹੁੰਦਾ ਇੱਕ ਨਹੁੰ ਮਾਸ ਦਾ ਰਿਸ਼ਤਾ, ਜਿਹਨੂੰ ਆਪਾਂ ਕਹਿ ਦਿੰਦੇ ਵੀ ਨਹੁੰ ਮਾਸ ਦਾ ਰਿਸ਼ਤਾ ਹੈਗਾ, ਹੈ ਨਾ। ਤੇ ਦੇਖਿਆ ਬਹੁਤ ਵਧੀਆ ਲੱਗਿਆ, ਮੈਂ ਚਲੋ ਤੁਹਾਡੇ ਸਾਰੇ ਆਪਣੇ ਮਿੱਤਰਾਂ ਨਾਲ ਵੀ ਸ਼ੇਅਰ ਕੀਤਾ ਜਾਵੇ। ਤੇ ਕਮੈਂਟ ਕਰਕੇ ਦੱਸਿਓ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈ, ਵੀ ਬਾਕੀ ਇਹ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਵੀ ਆਪਣੇ ਖੂਹ ਦੇ ਲਵੇ ਕੋਈ ਪਿੱਪਲ ਬਰੋਟਾ ਹੁੰਦਾ ਜਾਂ ਨਹੀਂ ਹੁੰਦਾ, ਵੀ ਝੂਠ ਨੇ ਗੱਲਾਂ। ਜੇ ਗੱਲ ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈ। ਜਿਉਂਦੇ ਵਸਦੇ ਰਹੋ, ਧੰਨਵਾਦ।